A very good evening to all of you. And thank you so much, Oswal family, ਜਿਨ੍ਹਾਂ ਨੇ ਅੱਜ ਇੰਨੀ ਵਧੀਆ ਈਵਨਿੰਗ ਆਰਗੇਨਾਈਜ਼ ਕਰਾਈ ਹੈ। ਬਹੁਤ ਸਭ ਤੋਂ ਪਹਿਲਾਂ ਮੈਨੂੰ ਖੁਸ਼ੀ ਦੀ ਗੱਲ ਇਹ ਲੱਗ ਰਹੀ ਹੈ ਕਿ ਸਾਰੀ ਲੇਡੀਜ਼ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਹੈ, because usually ਜਿੰਨੇ ਵੀ ਅਸੀਂ ਪ੍ਰੋਗਰਾਮਸ ਤੇ ਜਾਂਦੇ ਹਾਂ, they are mostly men oriented ਤੇ ਜ਼ਿਆਦਾ ਗਿਣਤੀ 'ਚ ਬੰਦੇ ਹੁੰਦੇ ਆ, ਲੇਡੀਜ਼ ਬਹੁਤ ਘੱਟ ਹੁੰਦੀਆਂ ਨੇ। This is a beautiful evening. Thank you, everyone. And ਅੱਜ ਮੈਂ ਸਿਰਫ ਲੇਡੀਜ਼ ਬਾਰੇ ਗੱਲ ਕਰਨਾ ਚਾਹੂੰਗੀ, because ਬਹੁਤ ਘੱਟ ਓਪਰਚੁਨਿਟੀ ਮਿਲਦੀ ਹੈ ਤੁਹਾਨੂੰ ਸਾਰਿਆਂ ਨੂੰ ਮਿਲਣ ਦੀ। ਸਪੈਸ਼ਲੀ ਇਹੋ ਜਿਹੀਆਂ ਈਵਨਿੰਗਸ ਹੋਣੀਆਂ ਚਾਹੀਦੀਆਂ ਨੇ ਜਿੱਥੇ we get to know each other, ਆਪਾਂ ਆਪਣੀਆਂ ਪ੍ਰੋਬਲਮਸ ਸ਼ੇਅਰ ਕਰ ਸਕਦੇ ਹਾਂ, ਆਪਾਂ ਹੱਸ ਖੇਡ ਸਕਦੇ ਹਾਂ, we can enjoy ourselves as much as we want. ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੀ ਆ ਕਿ ਪੋਲੀਟੀਕਲ ਪਾਰਟਿਸਿਪੇਸ਼ਨ ਹੈ ਜਿਹੜੀ ਲੇਡੀਜ਼ ਦੀ, ਉਹ ਬਹੁਤ ਘੱਟ ਹੁੰਦੀ ਹੈ। ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ, ਇੱਕ ਗੱਲ ਕਹਿੰਦੀਆਂ, "We are not much interested in politics, ਸਾਨੂੰ ਵਧੀਆ ਫੀਲਡ ਨਹੀਂ ਲੱਗਦਾ, it's not meant for ladies." ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ, but unless we be into politics, ਸਾਨੂੰ ਪਤਾ ਨਹੀਂ। ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ। ਲੇਡੀਜ਼ ਦੀ ਪਾਰਟਿਸਿਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ, ਆਪਣੀ ਫੈਮਿਲੀਜ਼ ਤੱਕ, ਹੁਣ ਤੱਕ ਆਹੀ ਚੱਲਦਾ ਰਿਹਾ ਹੈ। But I urge, I request every lady ਕਿ ਤੁਸੀਂ ਆਪਦੀ ਪਾਰਟਿਸਿਪੇਸ਼ਨ ਹੈ ਜਿਹੜੀ, ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ। ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ। It's very important for us, for everyone. ਤੁਹਾਡੀ ਵੋਟ ਡਿਸਾਈਡ ਕਰਦੀ ਹੈ what's gonna be your future, ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੇ ਪੈਰੈਂਟਸ ਦਾ ਫਿਊਚਰ ਕਿਹੋ ਜਿਹਾ ਹੋਊਗਾ। ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ। I know temperature is also rising, ਗਰਮੀ ਬਹੁਤ ਵੱਧ ਰਹੀ ਹੈ, and with the temperature rising, I think political temperatures are also rising in the city, so <laughs> ਇਹੋ ਜਿਹਾ ਸਿਨੈਰੀਓ ਬਣ ਰਿਹਾ ਹੈ। ਬਟ I believe ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ, ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ, ਅਣਥੱਕ ਕੰਮ ਕਰ ਰਿਹਾ ਹੈ ਐਂਡ ਜਿਹਨੂੰ ਲੋਕ ਪਸੰਦ ਕਰ ਰਹੇ ਨੇ, ਉਹ ਕਦੇ ਵੀ ਹਾਰਦਾ ਨਹੀਂ। ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈ ਪਬਲਿਕ ਸਪੋਰਟ ਦੀ। ਜੇ ਪਬਲਿਕ ਸਪੋਰਟ, ਤੁਹਾਡੇ ਸਾਰਿਆਂ ਦਾ ਪਿਆਰ, ਆਸ਼ੀਰਵਾਦ ਤੁਹਾਡੇ ਨਾਲ ਹੋਏਗਾ, ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ, ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ। ਤੁਹਾਡੇ ਪਿਆਰ ਦੀ ਲੋੜ ਹੈ। ਸੋ ਆਈ ਰਿਕੁਐਸਟ ਤੁਸੀਂ ਸਾਰੀਆਂ ladies, as much as you enjoy your kitties ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟਗੋਇੰਗ ਨੂੰ ਪਸੰਦ ਕਰਦੇ ਹੋ, ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ। ਪਲੀਜ਼ ਵੋਟ, ਜ਼ਰੂਰ ਵੋਟ ਪਾ ਕੇ ਆਇਓ, because ਇਹ ਸਿਰਫ ਇੰਡੀਆ ਦੀ ਗੱਲ ਨਹੀਂ, ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਹੈ, ladies don't vote, ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ, ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ।
ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ, because ਮੇਰੀ ਪਹਿਲੀ ਮੀਟਿੰਗ ਲੁਧਿਆਣੇ 'ਚ ਸਿਰਫ ਤੁਹਾਡੇ ਨਾਲ ਹੈ, ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੱਤ ਹਾਰ 'ਚ ਫਰਕ ਪਾਉਣਾ, ਇਹ ਤੁਸੀਂ ਡਿਸਾਈਡ ਕਰਨਾ। ਦੂਜੀ ਗੱਲ ਮੈਂ ਇੰਨਾ ਕਹਿਣਾ ਚਾਹੂੰਗੀ, ਜਿਹੜੀ ਵੀ ਲੇਡੀ ਇੰਟਰਸਟਿਡ ਹੈ ਪੋਲਿਟਿਕਸ 'ਚ ਹੋਵੇ ਜਾਂ ਤੁਹਾਡੇ ਬੱਚੇ ਇੰਟਰਸਟਿਡ ਹੋਣਗੇ ਔਰ ਐਨੀਬਡੀ ਅਰਾਊਂਡ, ਜਿਹੜੀ ਵੀ ਇੰਟਰਸਟਿਡ ਹੈ, please participate as much as you can, because unless we participate, we decide ਕਿ ਹਾਂ, ਅਸੀਂ ਵੀ ਡਿਸੀਜਨ ਮੇਕਰਸ ਹਾਂ, ਅਸੀਂ ਵੀ ਪਾਵਰ ਹਾਊਸ ਹਾਂ, ਅਸੀਂ ਆਪਦਾ ਘਰ ਚਲਾ ਸਕਦੀਆਂ, we can run our business ਬੜੇ ਵਧੀਆ ਤਰੀਕੇ ਨਾਲ, we can run our families, ਤੇ ਪੋਲਿਟਿਕਸ 'ਚ ਵੀ ਸਾਡੀ ਉਨੀ ਹੀ ਜ਼ਿਆਦਾ ਲੋੜ ਹੈ। ਆਪਾਂ ਹਮੇਸ਼ਾ ਘਰਾਂ 'ਚ ਇੱਕ ਗੱਲ ਕਰਦੇ ਹਾਂ ਕਿ ਜਦੋਂ ਕਿਸੇ ਬੇਟੀ ਦਾ ਜਨਮ ਹੁੰਦਾ ਹੈ, ਆਪਾਂ ਗੱਲ ਕਰਦੇ ਹਾਂ ਕਿ ਬਹੁਤ ਵਧੀਆ ਹੋਇਆ ਬੇਟੀ ਦਾ ਜਨਮ ਹੋਇਆ, ਕਿ ਘਰ 'ਚ ਧੀਆਂ ਵੀ ਜ਼ਰੂਰੀ ਨੇ, ਬੇਟੀਆਂ ਵੀ ਜ਼ਰੂਰੀ ਨੇ, mothers are important, wives are important. ਉੱਦਾਂ ਹੀ ਪੋਲਿਟਿਕਸ 'ਚ ਵੀ ladies are very important, I believe, ਕਿਉਂਕਿ ਹਰ ਚੀਜ਼ ਨੂੰ ਸਟੇਬਲਾਈਜ਼ ਕਰਨਾ is very important and only you are the ones ਜਿਹੜੀਆਂ ਸਟੇਬਲਾਈਜ਼ ਕਰ ਸਕਦੀਆਂ ਚੀਜ਼ਾਂ ਨੂੰ, because ਤੁਹਾਨੂੰ ਪਤਾ ਹੈ ਕਿੱਥੇ ਗਲਤ ਹੋ ਰਿਹਾ ਹੈ, ਕਿੱਥੇ ਠੀਕ ਹੋ ਰਿਹਾ ਹੈ, ਕਿੱਥੇ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ, because ਆਪਣੇ 'ਚ ਇੱਕ ਇਮੋਸ਼ਨਲ ਕੋਸ਼ੈਂਟ ਹੁੰਦਾ ਹੈ, ਆਪਾਂ ਚੀਜ਼ ਨੂੰ ਇਮੋਸ਼ਨਲੀ ਵੀ ਸੋਚਦੇ ਹਾਂ। ਹਮੇਸ਼ਾ ਬੰਦਿਆਂ 'ਚ ਉਹ ਚੀਜ਼ ਨਿਗਲੈਕਟਡ ਹੁੰਦੀ ਹੈ, they don't think emotionally. So ਤੁਹਾਡੀ ਪਾਰਟਿਸਿਪੇਸ਼ਨ ਬਹੁਤ ਨੀਡਡ ਹੈ, ਪੋਲਿਟਿਕਸ 'ਚ ਨੀਡਡ ਹੈ, ਸਾਨੂੰ ਵੀ ਬਹੁਤ ਇੰਪੋਰਟੈਂਟ ਹੈ। ਮੈਂ ਹਮੇਸ਼ਾ ਲੇਡੀਜ਼ ਨੂੰ ਇਨਸਪਾਇਰ ਕਰਦੀ ਹਾਂ ਕਿ ਤੁਸੀਂ ਇਸ ਫੀਲਡ 'ਚ ਵੱਧ ਤੋਂ ਵੱਧ ਆਓ, ਵੱਧ ਤੋਂ ਵੱਧ ਆਪਣੀ ਪਾਰਟਿਸਿਪੇਸ਼ਨ ਕਰੋ। ਐਕਚੁਅਲੀ ਆਪਾਂ ਸਿਰਫ ਘਰ ਤੱਕ ਜਾਂ ਬਿਜ਼ਨਸ ਤੱਕ ਲਿਮਿਟਿਡ ਰਹਿ ਜਾਂਦੇ ਹਾਂ ਕਿ ਇਹ ਫੀਲਡ ਹੈ, this is not apt for women, this is not good for women, ਜੋ ਹੁਣ ਤੱਕ ਸੁਣਦੇ ਆਏ ਹਾਂ। But unless we step into it, ਆਪਾਂ ਚੇਂਜ ਵੀ ਨਹੀਂ ਕਰ ਸਕਦੇ। ਆਪਾਂ ਹਰ ਚੀਜ਼ 'ਚ ਸਟੈਪ ਇਨ ਕਰ ਰਹੇ ਹਾਂ। Ladies are into everything these days. Business run ਕਰ ਰਹੀਆਂ ਹੋ ਤੁਸੀਂ, ਵੱਡੇ ਵੱਡੇ ਜਿੱਥੇ ਵੀ ਚੱਲ ਜਾਓਗੇ, ladies are ruling. So this is the only field ਜਿੱਥੇ ਲੇਡੀਜ਼ ਦੀ ਬਹੁਤ ਕਮੀ ਹੈ ਤੇ I feel with your participation ਇਹ ਕਮੀ ਵੀ ਪੂਰੀ ਹੋ ਜੂਗੀ, because we are as much educated, we know everything. ਆਪਾਂ 'ਚ ਕੋਈ ਪੜ੍ਹਾਈ ਲਿਖਾਈ ਦੀ ਜਾਂ ਨੌਲੇਜ ਦੀ ਕਮੀ ਨਹੀਂ ਹੈਗੀ। Thing is, we just need to step in. So ਤੁਸੀਂ ਪਲੀਜ਼ ਇਸ ਇਲੈਕਸ਼ਨ 'ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ। ਆਈ ਨੋ ਸਮਰਸ ਬਹੁਤ ਨੇ, ਗਰਮੀ ਬਹੁਤ ਹੈ, ਬਟ ਇਸ ਵਾਰ ਗਰਮੀ ਝੱਲ ਲਿਓ, just one summer for us and for your future as well. So I think Sanjeev Arora ji ਵੀ ਬਹੁਤ, ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਦੇ ਹੋ, ਬਹੁਤ ਉਹਨਾਂ ਨੂੰ ਚਾਹੁੰਦੇ ਹੋ। ਜਿੰਨਾ ਵੀ ਮੈਂ ਹੁਣ ਤੱਕ ਸੁਣਿਆ, everybody loves him. So everybody wants ਕਿ ਉਹ ਇੱਥੋਂ ਐਮਐਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਣ, ਉਹ ਵੱਧ ਤੋਂ ਵੱਧ ਲੁਧਿਆਣੇ ਦਾ, ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ।
Me being from Aam Aadmi Party, ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀ ਹਾਂ ਕਿ ਜਦ ਦੀ ਵੀ ਸਰਕਾਰ ਫਾਰਮ ਹੋਈ ਹੈ, ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ। ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਜ਼ ਸੀਐਮਸ਼ਿਪ, ਉਹ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨ, ਵੱਧ ਤੋਂ ਵੱਧ ਲੋਕਾਂ 'ਚ ਜਾਣ, ਲੋਕਾਂ ਦੇ, because ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕ ਹਾਂ। ਸੋ ਸੀਐਮ ਸਾਹਿਬ ਮੇਨਲੀ ਇਸ ਏਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ, ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹ ਇੱਥੇ ਰਹਿ ਕੇ ਕੰਮ ਕਰਨ, ਚਾਹੇ ਉਹ ਬਿਜ਼ਨਸ ਕਰਨ, ਚਾਹੇ ਉਹ ਜੌਬ ਕਰਨ। ਗਵਰਨਮੈਂਟ ਜੌਬਸ ਤੁਸੀਂ ਦੇਖੀਆਂ ਹੋਣਗੀਆਂ, it's more than 50,000 ਜਿਹੜੇ ਬੱਚੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ 'ਚ ਕਿ 3 ਸਾਲ ਦੇ ਟੈਨਿਓਰ 'ਚ ਉਹਨਾਂ ਨੇ 50,000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਚੰਗੇ ਕੰਮ ਨੇ, ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ, ਇਹ ਰੁਕਣ ਨਾ। ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ, ਇਹ ਥੋੜੇ ਟਾਈਮ ਲਈ, ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ, ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ, ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਹੈ ਰੱਬ ਟੂ ਚੂਜ਼ ਵਾਈਜ਼ਲੀ। ਇੱਕ ਓਪਰਚੁਨਿਟੀ ਹੈ ਸਾਡੇ ਕੋਲ ਤੇ ਓਪਰਚੁਨਿਟੀ ਨੂੰ ਕਿਵੇਂ ਸੀਕ ਕਰਨਾ ਹੈ, ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਹੈ ਆਪਣੇ ਲਈ, ਸਹੀ ਕੈਂਡੀਡੇਟ, ਸਹੀ ਆਪਣਾ ਐਮਐਲਏ ਚੁਣਨਾ ਹੈ, ਤੁਹਾਡੇ ਤੇ ਹੈ। ਤੁਸੀਂ ਬੜੇ ਇਨਫਲੂਐਂਸ਼ੀਅਲ ਲੋਕ ਹੋ, ਤੁਸੀਂ ਕਾਫੀ ਸੁਸਾਇਟੀ ਤੇ ਇਨਫਲੂਐਂਸ ਰੱਖਦੇ ਹੋ, ਬਹੁਤ ਸਾਰੇ ਲੋਕ ਤੁਹਾਡੇ ਨਾਲ ਵੀ ਕਨੈਕਟਡ ਹੋਣਗੇ। ਤੁਸੀਂ ਇੱਕ ਚੀਜ਼ ਨੂੰ ਜ਼ਰੂਰ ਯਾਦ ਰੱਖਿਓ ਕਿ ਜਿਹੜੇ ਤੁਹਾਡੇ ਨਾਲ ਲੋਕ ਕਨੈਕਟਡ ਨੇ, ਤੁਸੀਂ ਉਹਨਾਂ ਬਾਰੇ ਜ਼ਰੂਰ ਸੋਚਿਓ ਕਿ ਉਹਨਾਂ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਤੇ ਕਿਹੜੀ ਸਰਕਾਰ ਹੈ ਜਿਹੜੀ ਉਹਨਾਂ ਲਈ ਕੰਮ ਕਰ ਰਹੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਤੱਕ 3 ਸਾਲ ਹੋਏ ਆ ਪੰਜਾਬ 'ਚ ਚੰਗੇ ਤਰੀਕੇ ਨਾਲ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਤੇ ਤੁਸੀਂ ਇਸ ਵਾਰ ਵੀ, ਸਾਡੀ ਅਪੀਲ ਹੈ ਕਿ ਜਿਹੜਾ ਅੱਗੇ ਇਲੈਕਸ਼ਨ ਹੋਣ ਜਾ ਰਿਹਾ ਹੈ, ਤੁਸੀਂ ਇਸ ਵਾਰ ਵੀ ਆਮ ਆਦਮੀ ਪਾਰਟੀ ਨੂੰ ਦੁਬਾਰਾ ਤੋਂ ਜਿਤਾਇਓ। ਪਿਛਲੀ ਵਾਰ ਵੀ ਤੁਸੀਂ ਤੁਹਾਡੇ ਸਾਥ ਨਾਲ ਹੀ ਹੋਇਆ ਸੀ, ਇਸ ਵਾਰ ਵੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੇ ਇਸ ਵਾਰ ਵੀ ਸਾਡੇ ਕੈਂਡੀਡੇਟ ਜਿਹੜੇ ਨੇ ਸੰਜੀਵ ਅਰੋੜਾ ਜੀ, ਤੁਸੀਂ ਉਹਨਾਂ ਨੂੰ ਵਧੀਆ ਲੀਡ ਨਾਲ ਇੱਥੋਂ ਜਿਤਾ ਕੇ ਭੇਜੋ ਤਾਂ ਕਿ ਲੁਧਿਆਣੇ ਦਾ ਜਿਹੜਾ ਵਿਕਾਸ ਹੈ, ਲੋਕਲ ਵਿਕਾਸ ਹੈ, ਤੁਹਾਡੇ ਆਪਣੇ ਕੰਮ ਹੋਣਗੇ, ਤੁਹਾਡੀ ਇੰਡਸਟਰੀ ਦਾ ਵਿਕਾਸ ਹੈ ਉਹ ਜਿਹੜਾ ਵੱਧ ਤੋਂ ਵੱਧ ਹੋ ਸਕੇ। ਸੋ ਆਈ ਅਰਜ ਯੂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਮਿਲਦੇ ਰਹਾਂਗੇ। It's not the first time we are meeting and it's not the last time. ਆਪਾਂ ਮਿਲਦੇ ਰਹਾਂਗੇ। ਅੱਗੇ ਇਲੈਕਸ਼ਨਸ ਹੋ ਰਹੇ ਨੇ, I'll be here in your city. ਜਿੰਨੀ ਵਾਰ ਵੀ ਮੈਨੂੰ ਸੰਜੀਵ ਅਰੋੜਾ ਜੀ ਬੁਲਾਉਣਗੇ, I'll be here within you. ਸੋ ਆਪਾਂ ਵੱਧ ਤੋਂ ਵੱਧ ਪਾਰਟਿਸਿਪੇਟ ਕਰੀਏ ਐਂਡ ਤੁਹਾਡੇ ਸਾਰਿਆਂ ਤੋਂ ਹੁਣ you are just like my friends now, you are like my sisters now. I to request you everyone ਕਿ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਤੇ ਐਂਡ ਪਲੀਜ਼ ਸੰਜੀਵ ਅਰੋੜਾ ਜੀ ਨੂੰ ਜਿਹੜੀ ਭਾਰੀ ਲੀਡ ਨਾਲ ਇੱਥੋਂ ਜਿਤਾ ਕੇ ਭੇਜੋ। Thank you everyone for coming. Thank you for organizing such a warm evening. ਤੇ It's different from political scenario and I enjoyed myself also, because political scenario ਚ ਜਦੋਂ ਤੁਸੀਂ ਜਾਂਦੇ ਹੋ ਤਾਂ ਬੜੀਆਂ restrictions ਹੁੰਦੀਆਂ ਨੇ, you have to be a certain way, you have to speak a certain way, because ਇੱਥੇ ਮੈਨੂੰ ਇਹੋ ਜਿਹਾ ਫੀਲ ਨਹੀਂ ਹੋਇਆ। ਇੱਥੇ ਮੈਂ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜਿੰਨੇ ਵੀ ਹੋ ਸਕਦਾ ਹੈ। So thank you so much for coming. Thank you, thank you.